ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਬੜੀ ਦਿਲਚਸਪ ਗੱਲ ਕਰਨੀ ਹੈ। ਦੇਖੋ, ਅਕਸਰ ਆਪਾਂ ਇਹੀ ਸੁਣਦੇ ਹਾਂ, ਸੋਚਦੇ ਹਾਂ ਕਿ ਆਪਣੀ ਮਾਰਗੇਜ ਯਾਨੀ ਘਰ ਦਾ ਲੋਨ ਜਿੰਨੀ ਛੇਤੀ ਮੁਕਾ ਸਕੀਏ ਓਨਾ ਚੰਗਾ ਹੈ ਨਾ?
ਹਾਂਜੀ, ਬਿਲਕੁਲ। ਇਹ ਇੱਕ ਬੜੀ ਫਾਈਨੈਂਸ਼ੀਅਲ ਰਿਸਪੌਂਸਿਬਿਲਿਟੀ ਮੰਨੀ ਜਾਂਦੀ ਹੈ। ਸਭ ਤੋਂ ਵੱਡਾ ਮੰਥਲੀ ਖਰਚਾ ਵੀ ਇਹੀ ਹੁੰਦਾ ਹੈ।
ਸਹੀ ਗੱਲ ਹੈ। ਤੇ ਕਈ ਵਾਰ ਤਾਂ ਲੋਕ ਨਾ ਐਕਸਟਰਾ ਪੇਮੈਂਟਸ ਕਰਨ ਲਈ ਆਪਣੀਆਂ ਛੁੱਟੀਆਂ ਜਾਂ ਕੋਈ ਹੋਰ ਇਨਵੈਸਟਮੈਂਟਸ ਵਗੈਰਾ ਵੀ ਰੋਕ ਦਿੰਦੇ ਨੇ।
ਹੂੰ
ਪਰ ਕਦੇ ਐ ਸੋਚਿਆ ਕਿ ਜੇ ਤੁਹਾਡੀ ਮਾਰਗੇਜ ਪੇਮੈਂਟ ਮੰਨ ਲਓ ਅਗਲੇ ਪੰਜ ਕੁ ਸਾਲਾਂ 'ਚ ਇੱਕ ਤਰ੍ਹਾਂ ਨਾਲ ਖਤਮ ਹੀ ਹੋ ਜਾਵੇ, ਤੇ ਉਹ ਵੀ ਬਿਨਾਂ ਪੂਰਾ ਲੋਨ ਚੁਕਾਏ?
ਅੱਛਾ, ਇਹ ਕਿਵੇਂ?
ਹਾਂ, ਇਹ ਕੋਈ ਸਕੈਮ ਜਾਂ ਹਵਾਈ ਗੱਲ ਨਹੀਂ। ਇਹਦੇ ਪਿੱਛੇ ਨਾ ਸਿੱਧਾ ਜਿਹਾ ਮੈਥ ਹੈ, ਹਿਸਾਬ ਕਿਤਾਬ। ਸ਼ਾਇਦ ਇਹ ਸੁਣ ਕੇ ਤੁਸੀਂ ਦੁਬਾਰਾ ਕਦੇ ਐਕਸਟਰਾ ਮਾਰਗੇਜ ਪੇਮੈਂਟ ਕਰਨ ਬਾਰੇ ਸੋਚੋਗੇ ਵੀ ਨਹੀਂ।
ਬਿਲਕੁਲ, ਅੱਜ ਆਪਾਂ ਇਸੇ ਸਟ੍ਰੈਟਜੀ ਤੇ ਹੀ ਗੱਲ ਕਰਾਂਗੇ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਉਹ ਇਹੀ ਦੱਸਦੀ ਹੈ ਕਿ ਮਾਰਗੇਜ ਵਿੱਚ ਵਾਧੂ ਪੈਸੇ ਪਾਈ ਜਾਣ ਨਾਲੋਂ ਨਾ ਇੱਕ ਹੋਰ ਤਰੀਕਾ ਹੈ।
ਕੀ ਤਰੀਕਾ?
ਉਹ ਪੈਸਾ ਜਿਹੜਾ ਐਕਸਟਰਾ ਪਾਉਣਾ ਸੀ, ਉਹਨੂੰ ਹਾਈ ਡਿਵੀਡੈਂਡ ਵਾਲੀਆਂ ਇਨਵੈਸਟਮੈਂਟਸ ਜਿਵੇਂ E T Fs ਵਗੈਰਾ 'ਚ ਲਗਾਓ।
High dividend E T Fs?
ਹਾਂਜੀ, ਇਹਦੇ ਨਾਲ ਇੱਕ ਇਨਕਮ ਸਟਰੀਮ ਬਣ ਸਕਦਾ ਹੈ। ਇੰਨਾ ਕੁ ਪੈਸਾ ਆਉਣ ਲੱਗ ਸਕਦਾ ਹੈ ਕਿ ਤੁਹਾਡੀ ਮਾਰਗੇਜ ਪੇਮੈਂਟ ਆਰਾਮ ਨਾਲ ਕਵਰ ਹੋ ਜਾਵੇ।
ਅੱਛਾ।
ਤੇ ਸਭ ਤੋਂ ਵੱਡੀ ਗੱਲ, ਪੈਸਾ ਤੁਹਾਡਾ ਲਿਕੁਇਡ ਰਹਿੰਦਾ ਹੈ, ਮਤਲਬ ਫਸਿਆ ਨਹੀਂ ਰਹਿੰਦਾ, ਲੋੜ ਪੈਣ ਤੇ ਕੰਮ ਆ ਸਕਦਾ ਹੈ।
ਓਕੇ ਓਕੇ ਇਹ ਤਾਂ ਬੜੀ ਇੰਟਰਸਟਿੰਗ ਗੱਲ ਲੱਗ ਰਹੀ ਹੈ। ਚਲੋ ਇਹਨੂੰ ਥੋੜਾ ਹੋਰ ਖੋਲਦੇ ਹਾਂ, ਐ ਸਮਝਦੇ ਹਾਂ ਕਿ ਇਹ ਸਾਰਾ ਕੁਝ ਕੰਮ ਕਿਵੇਂ ਕਰਦਾ ਹੈ ਤੇ ਇਹਦੇ ਇੰਪਲੀਕੇਸ਼ਨਸ, ਮਤਲਬ ਅਸਰ ਕੀ ਹੋ ਸਕਦੇ ਨੇ।
ਹਾਂਜੀ, ਜ਼ਰੂਰ।
ਚਲੋ ਇੱਕ ਐਗਜ਼ਾਮਪਲ ਲੈ ਕੇ ਚੱਲਦੇ ਹਾਂ। ਮੰਨ ਲਓ ਇੱਕ ਘਰ ਹੈ ਸੱਤ ਸੌ ਹਜ਼ਾਰ ਡਾਲਰ ਦਾ।
ਠੀਕ।
ਠੀਕ ਹੈ, ਪੰਜ ਪਰਸੈਂਟ ਡਾਊਨ ਪੇਮੈਂਟ ਦਿੱਤੀ, ਉਹ ਬਣ ਗਈ ਪੈਂਤੀ ਹਜ਼ਾਰ ਡਾਲਰ, ਬਾਕੀ ਰਹਿ ਗਿਆ ਛੇ ਸੌ ਪੈਂਹਠ ਹਜ਼ਾਰ ਡਾਲਰ। ਇਹਦੀ ਆਪਾਂ ਮਾਰਗੇਜ ਲੈ ਲਈ, ਮੰਨ ਲਓ ਛੇ ਪੁਆਇੰਟ ਪੰਜ ਪਰਸੈਂਟ ਦੇ ਇੰਟਰਸਟ ਰੇਟ ਤੇ।
ਹੂੰ
ਹੁਣ ਜੇ ਆਪਾਂ ਟੈਕਸਸ ਤੇ ਇੰਸ਼ੋਰੈਂਸ ਵਗੈਰਾ ਵੀ ਜੋੜ ਲਈਏ ਤਾਂ ਮੰਥਲੀ ਪੇਮੈਂਟ ਕਿੰਨੀ ਕੁ ਬਣੂ? ਲਗਭਗ ਪੰਜ ਹਜ਼ਾਰ ਛੇ ਸੌ ਪਚਵੰਜਾ ਡਾਲਰ।
ਠੀਕ।
ਤੇ ਸਾਲ ਦਾ ਇਹ ਹੋ ਗਿਆ ਮਤਲਬ ਤਕਰੀਬਨ ਸੜਸਠ ਹਜ਼ਾਰ ਅੱਠ ਸੌ ਚੌਂਹਠ ਡਾਲਰ। ਇੱਕ ਵੱਡੀ ਰਕਮ ਹੈ ਸਾਲ ਦੀ।
ਹਾਂਜੀ, ਕਾਫੀ ਵੱਡੀ।
ਹੁਣ ਆਮ ਸਲਾਹ ਕੀ ਹੁੰਦੀ ਹੈ? ਕਈ ਲੋਕ ਕਹਿੰਦੇ ਨੇ, ਭਾਈ ਸੌ ਹਜ਼ਾਰ ਡਾਲਰ ਹੋਰ ਪਾ ਦਿਓ ਡਾਊਨ ਪੇਮੈਂਟ 'ਚ।
ਹਾਂ, ਐਕਸਟਰਾ ਪਾ ਦਿਓ।
ਹਾਂ, ਇਸ ਨਾਲ ਮੰਥਲੀ ਪੇਮੈਂਟ ਘਟ ਕੇ ਰਹਿ ਜਾਊਗੀ ਚਾਰ ਹਜ਼ਾਰ ਨੌਂ ਸੌ ਇਕਿਆਸੀ ਡਾਲਰ, ਮਹੀਨੇ ਦੇ ਸਿੱਧੇ ਛੇ ਸੌ ਤਿਹੱਤਰ ਡਾਲਰ ਬਚਣਗੇ। ਸੁਣਨ ਨੂੰ ਤਾਂ ਵਧੀਆ ਲੱਗਦਾ ਹੈ।
ਹਾਂ, ਲੱਗਦਾ ਤਾਂ ਹੈ ਬਚਤ ਹੋ ਰਹੀ ਹੈ।
ਪਰ ਕੀ ਇਹ ਸੱਚੀ ਬੈਸਟ ਤਰੀਕਾ ਹੈ? ਆ ਜਿਹੜੀ ਸਟ੍ਰੈਟਜੀ ਤੁਸੀਂ ਦੱਸ ਰਹੇ ਹੋ, ਉਹਦੇ ਹਿਸਾਬ ਨਾਲ ਸ਼ਾਇਦ ਨਹੀਂ।
ਬਿਲਕੁਲ, ਇਹੀ ਤਾਂ ਪੁਆਇੰਟ ਹੈ। ਆਲਟਰਨੇਟਿਵ ਕੀ ਹੈ? ਉਹ ਜਿਹੜਾ ਐਕਸਟਰਾ ਸੌ ਹਜ਼ਾਰ ਡਾਲਰ ਸੀ, ਉਹਨੂੰ ਮਾਰਗੇਜ ਪਾਉਣ ਦੀ ਬਜਾਏ ਇੱਕ ਹਾਈ ਡਿਵੀਡੈਂਡ E T F 'ਚ ਇਨਵੈਸਟ ਕਰੋ।
E T F ਯਾਨੀ ਐਕਸਚੇਂਜ ਟ੍ਰੇਡਡ ਫੰਡ।
ਠੀਕ।
ਹਾਂਜੀ, ਜਿਵੇਂ ਇੱਕ ਮਿਸਾਲ ਹੈ J P Q, ਇਹ ਨਾਸਡੈਕ ਨੂੰ ਫੋਲੋ ਕਰਦਾ ਹੈ। ਮੰਨ ਲਓ ਇਹਦਾ ਇੱਕ ਸ਼ੇਅਰ ਹੈ ਤਰਵੰਜਾ ਡਾਲਰ ਦਾ।
ਤੇ ਇਹ ਸਾਲ ਦਾ ਡਿਵੀਡੈਂਡ ਦਿੰਦਾ ਹੈ ਸੱਤ ਡਾਲਰ ਪੰਤਾਲੀ ਸੈਂਟ।
ਅੱਛਾ।
ਇਹ ਯੀਲਡ ਬਣ ਗਈ ਲਗਭਗ ਚੌਦਾਂ ਪਰਸੈਂਟ, ਜੋ ਕਿ ਕਾਫੀ ਚੰਗੀ ਹੈ।
ਚੌਦਾਂ ਪਰਸੈਂਟ ਯੀਲਡ।
ਹਾਂਜੀ, ਹੁਣ ਦੇਖੋ, ਉਹ ਜਿਹੜਾ ਸੌ ਹਜ਼ਾਰ ਡਾਲਰ ਸੀ, ਉਹਦੇ ਨਾਲ ਲਗਭਗ ਅਠਾਰਾਂ ਸੌ ਸਤਾਸੀ ਸ਼ੇਅਰਸ ਆ ਜਾਣਗੇ।
ਠੀਕ ਹੈ।
ਤੇ ਇਹਨਾਂ ਸ਼ੇਅਰਸ ਤੋਂ ਸਾਲ ਦੀ ਡਿਵੀਡੈਂਡ ਇਨਕਮ ਕਿੰਨੀ ਹੋਈ? ਕਰੀਬ ਚੌਦਾਂ ਹਜ਼ਾਰ ਅਠਾਵਨ ਡਾਲਰ। ਓਕੇ, ਚੌਦਾਂ ਹਜ਼ਾਰ ਤੋਂ ਉੱਤੇ।
ਹਾਂਜੀ।
ਪਰ ਇਹ ਸਿਰਫ ਸ਼ੁਰੂਆਤ ਹੈ।
ਹੁਣ ਗੱਲ ਹੋਰ ਇੰਟਰਸਟਿੰਗ ਹੋਣ ਲੱਗੀ ਹੈ। ਇਹਦਾ ਦੂਜਾ ਕੰਪੋਨੈਂਟ, ਉਹ ਕੀ ਹੈ? ਤੁਸੀਂ ਕਿਹਾ ਸੀ ਕੈਸ਼ ਫਲੋ ਫਲਾਈਵੀਲ।
ਹਾਂ, ਕੈਸ਼ ਫਲੋ ਫਲਾਈਵੀਲ। ਦੇਖੋ, ਇਹ ਜਿਹੜੇ E T Fs ਨੇ, ਜਿਵੇਂ J E P Q, ਇਹ ਆਮ ਤੌਰ ਤੇ ਹਰ ਮਹੀਨੇ ਡਿਵੀਡੈਂਡਸ ਦਿੰਦੇ ਨੇ।
ਮੰਥਲੀ?
ਹਾਂਜੀ, ਮੰਥਲੀ। ਹੁਣ ਸਟ੍ਰੈਟਜੀ ਇਹ ਹੈ ਕਿ ਜਿਹੜਾ ਡਿਵੀਡੈਂਡ ਆਇਆ, ਉਹਨੂੰ ਕਢਵਾਉਣਾ ਨਹੀਂ, ਉਹਨੂੰ ਵਾਪਸ ਉਸੇ E T F ਵਿੱਚ ਰੀਇਨਵੈਸਟ ਕਰ ਦੇਣਾ। ਮਤਲਬ ਉਹਨਾਂ ਪੈਸਿਆਂ ਨਾਲ ਹੋਰ ਸ਼ੇਅਰਸ ਖਰੀਦ ਲੈਣੇ।
ਅੱਛਾ, ਮਤਲਬ ਡ੍ਰਿਪ ਜਿਹਨੂੰ ਕਹਿੰਦੇ ਨੇ, ਡਿਵੀਡੈਂਡ ਰੀਇਨਵੈਸਟਮੈਂਟ ਪਲਾਨ।
ਬਿਲਕੁਲ, ਡ੍ਰਿਪ। ਇਹਦੇ ਨਾਲ ਕੀ ਹੁੰਦਾ, ਤੁਹਾਡਾ ਪੈਸਾ ਆਪਣੇ ਆਪ ਹੋਰ ਪੈਸਾ ਕਮਾਉਣ ਲੱਗ ਪੈਂਦਾ ਹੈ।
ਹੂੰ।
ਕੰਪਾਊਂਡਿੰਗ ਸ਼ੁਰੂ ਹੋ ਜਾਂਦੀ ਹੈ।
ਤਾਂ ਮਤਲਬ ਜੇ ਆਪਾਂ ਉਹੀ ਐਗਜ਼ਾਮਪਲ ਲਈਏ ਹਜ਼ਾਰ ਡਾਲਰ ਵਾਲਾ, ਅ, ਇੱਕ ਹਜ਼ਾਰ ਅੱਠ ਸੌ ਸਤਾਸੀ ਸ਼ੇਅਰਸ ਸੀ, ਜੇ ਡਿਵੀਡੈਂਡਸ ਰੀਇਨਵੈਸਟ ਹੁੰਦੇ ਰਹੇ ਤਾਂ ਸਾਲ ਦੇ ਐਂਡ ਤੱਕ ਕਿੰਨੇ ਕੁ ਹੋ ਜਾਣਗੇ?
ਹਾਂਜੀ, ਤਾਂ ਉਸੇ ਹਿਸਾਬ ਨਾਲ ਸਾਲ ਦੇ ਅੰਤ ਤੱਕ ਤੁਹਾਡੇ ਕੋਲ ਇੱਕ ਹਜ਼ਾਰ ਅੱਠ ਸੌ ਸਤਾਸੀ ਦੀ ਬਜਾਏ ਲਗਭਗ ਦੋ ਹਜ਼ਾਰ ਦੋ ਸੌ ਸਤਾਰਾਂ ਸ਼ੇਅਰਸ ਹੋ ਸਕਦੇ ਨੇ।
ਓਕੇ, ਤੇ ਫਿਰ ਅਗਲੇ ਸਾਲ, ਦੂਜੇ ਸਾਲ ਤੁਹਾਡੀ ਡਿਵੀਡੈਂਡ ਇਨਕਮ ਵੱਧ ਜਾਵੇਗੀ। ਉਹ ਲਗਭਗ ਸੋਲਾਂ ਹਜ਼ਾਰ ਪੰਜ ਸੌ ਸੋਲਾਂ ਡਾਲਰ ਸਾਲਾਨਾ ਹੋ ਜਾਵੇਗੀ।
ਵਾਹ, ਇਹ ਹੈ ਕੰਪਾਊਂਡਿੰਗ ਦੀ ਪਾਵਰ। ਕਮਾਈ ਤੇ ਕਮਾਈ।
ਬਿਲਕੁਲ, ਤੇ ਇਹ ਲਗਾਤਾਰ ਚੱਲਦਾ ਰਹਿੰਦਾ ਹੈ। ਇੱਥੇ ਆਉਂਦਾ ਹੈ ਤੀਜਾ component, timeline to zero strategy.
Timeline to zero? ਮਤਲਬ ਮਾਰਗੇਜ ਪੇਮੈਂਟ ਜ਼ੀਰੋ ਕਰਨ ਦਾ ਟਾਈਮਲਾਈਨ?
ਹਾਂ, ਇੱਕ ਤਰ੍ਹਾਂ ਨਾਲ। ਜੇ ਤੁਸੀਂ ਲਗਾਤਾਰ ਡਿਵੀਡੈਂਡਸ ਨੂੰ ਰੀਇਨਵੈਸਟ ਕਰਦੇ ਰਹਿੰਦੇ ਹੋ, ਤਾਂ ਜਿਹੜਾ ਮੈਥ ਦੱਸਿਆ ਗਿਆ ਹੈ, ਉਹਦੇ ਮੁਤਾਬਿਕ ਲਗਭਗ ਚਾਰ ਸਾਲਾਂ ਦੇ ਅੰਦਰ ਅੰਦਰ।
ਸਿਰਫ ਚਾਰ ਸਾਲ?
ਹਾਂਜੀ, ਲਗਭਗ ਚਾਰ ਸਾਲਾਂ ਵਿੱਚ ਤੁਹਾਡੀ ਸਾਲਾਨਾ ਡਿਵੀਡੈਂਡ ਇਨਕਮ ਐਨੀ ਹੋ ਸਕਦੀ ਹੈ, ਸੱਠ ਹਜ਼ਾਰ ਅੱਠ ਸੌ ਚੌਂਹਠ ਡਾਲਰ ਤੋਂ ਵੀ ਵੱਧ, ਕਿ ਉਹ ਤੁਹਾਡੀ ਸਾਲਾਨਾ ਮਾਰਗੇਜ ਪੇਮੈਂਟ ਸਤਾਸਠ ਹਜ਼ਾਰ ਅੱਠ ਸੌ ਚੁਆਸੀ ਡਾਲਰ ਨੂੰ ਪੂਰੀ ਤਰ੍ਹਾਂ ਆਫਸੈਟ ਕਰ ਦੇਵੇ, ਮਤਲਬ ਕਵਰ ਕਰ ਲਵੇ।
ਕਮਾਲ ਹੈ! ਮਤਲਬ ਤੁਹਾਡੀ ਇਨਵੈਸਟਮੈਂਟ ਹੀ ਤੁਹਾਡੀ ਮਾਰਗੇਜ ਦੀ ਕਿਸ਼ਤ ਕੱਢਣ ਲੱਗ ਪਈ।
ਐਨ ਉਹੀ, ਤੁਹਾਡੀ ਜੇਬ 'ਚੋਂ ਪੈਸਾ ਨਹੀਂ ਜਾ ਰਿਹਾ ਮਾਰਗੇਜ ਲਈ, ਉਹ ਇਨਵੈਸਟਮੈਂਟ ਤੋਂ ਆ ਰਿਹਾ ਹੈ।
ਪਰ ਗੱਲ ਇੱਥੇ ਹੀ ਨਹੀਂ ਮੁੱਕਦੀ, ਹੈ ਨਾ? ਚੌਥਾ ਕੰਪੋਨੈਂਟ ਵੀ ਹੈ, liquidity retention and borrowing power. ਇਹ ਕੀ ਚੀਜ਼ ਹੈ?
ਹਾਂ, ਇਹ ਵੀ ਬਹੁਤ ਇੰਪੋਰਟੈਂਟ ਹੈ। ਲਿਕੁਇਡਿਟੀ ਦਾ ਮਤਲਬ ਹੈ ਕਿ ਤੁਹਾਡਾ ਪੈਸਾ ਕਿੰਨੀ ਆਸਾਨੀ ਨਾਲ ਵਰਤੋਂ ਲਈ ਮਿਲ ਸਕਦਾ ਹੈ। ਜਦੋਂ ਤੁਸੀਂ ਐਕਸਟਰਾ ਪੈਸਾ ਮਾਰਟਗੇਜ ਪਾਉਂਦੇ ਹੋ, ਉਹ ਇੱਕ ਤਰ੍ਹਾਂ ਨਾਲ ਘਰ ਦੀਆਂ ਇੱਟਾਂ 'ਚ ਫਸ ਜਾਂਦਾ ਹੈ।
ਹਾਂ, ਉਹਨੂੰ ਕਢਵਾਉਣਾ ਔਖਾ ਹੈ।
ਬਿਲਕੁਲ, ਪਰ ਜਦੋਂ ਪੈਸਾ ਇਨਵੈਸਟਮੈਂਟਸ 'ਚ ਹੁੰਦਾ ਹੈ, ਉਹ ਜ਼ਿਆਦਾ ਐਕਸੈਸਿਬਲ ਹੁੰਦਾ ਹੈ, ਲਿਕੁਇਡ ਹੁੰਦਾ ਹੈ। ਤੇ ਦੂਸਰੀ ਗੱਲ, ਬੋਰੋਇੰਗ ਪਾਵਰ। ਤੁਸੀਂ ਆਪਣੀ ਇਨਵੈਸਟਮੈਂਟ ਪੋਰਟਫੋਲੀਓ ਦੇ ਆਧਾਰ ਤੇ ਲੋਨ ਲੈ ਸਕਦੇ ਹੋ।
ਅੱਛਾ।
ਹਾਂਜੀ, ਇਹਨੂੰ ਕਹਿੰਦੇ ਨੇ Securities Based Line of Credit, ਯਾਨੀ S B L O।
S B L O, okay.
ਤੇ ਅਕਸਰ ਇਹਦਾ ਇੰਟਰਸਟ ਰੇਟ ਤੁਹਾਡੀ ਮਾਰਟਗੇਜ ਦੇ ਰੇਟ ਤੋਂ ਵੀ ਘੱਟ ਹੁੰਦਾ ਹੈ। ਤੇ ਸਭ ਤੋਂ ਵਧੀਆ ਗੱਲ, ਤੁਹਾਨੂੰ ਆਪਣੇ ਸ਼ੇਅਰਸ ਵੇਚਣ ਦੀ ਲੋੜ ਨਹੀਂ ਪੈਂਦੀ ਲੋਨ ਲੈਣ ਲਈ।
ਮਤਲਬ ਇਨਵੈਸਟਮੈਂਟ ਵੀ ਚੱਲਦੀ ਰਹੇ ਤੇ ਲੋੜ ਪੈਣ ਤੇ ਪੈਸਾ ਵੀ ਮਿਲ ਜਾਵੇ, ਉਹ ਵੀ ਘੱਟ ਵਿਆਜ ਤੇ।
ਬਿਲਕੁਲ, ਤੁਹਾਡੀ ਲਿਕੁਇਡਿਟੀ ਬਣੀ ਰਹਿੰਦੀ ਹੈ।
ਹੂੰ ਤਾਂ ਜੇ ਆਪਾਂ ਸਾਰੀ ਪਿਕਚਰ ਨੂੰ ਜੋੜ ਕੇ ਦੇਖੀਏ ਤਾਂ ਮਤਲਬ ਇਹ ਨਿਕਲਦਾ ਹੈ ਕਿ ਮਾਰਟਗੇਜ ਵਿੱਚ ਐਕਸਟਰਾ ਪੈਸਾ ਪਾਉਣਾ ਸ਼ਾਇਦ ਸਭ ਤੋਂ ਸਮਾਰਟੈਸਟ ਮੂਵ ਨਾ ਹੋਵੇ।
ਇਸ ਸਟ੍ਰੈਟਜੀ ਦੇ ਹਿਸਾਬ ਨਾਲ ਤਾਂ ਇਹੀ ਲੱਗਦਾ ਹੈ, ਕਿਉਂਕਿ ਜਦੋਂ ਤੁਸੀਂ ਐਕਸਟਰਾ ਪੈਸਾ ਮਾਰਟਗੇਜ ਪਾਉਂਦੇ ਹੋ, ਤੁਸੀਂ ਦੋ ਚੀਜ਼ਾਂ ਗੁਆ ਰਹੇ ਹੋ। ਇੱਕ ਤਾਂ ਇਨਵੈਸਟਮੈਂਟ ਤੋਂ ਹੋਣ ਵਾਲੀ ਪੋਟੈਂਸ਼ੀਅਲ ਗਰੋਥ।
ਹਾਂ, ਜਿਵੇਂ ਉਹ ਚੌਦਾਂ ਪਰਸੈਂਟ ਯੀਲਡ ਵਾਲੀ ਗੱਲ ਸੀ।
ਹਾਂਜੀ, ਤੇ ਦੂਜਾ ਤੁਸੀਂ ਆਪਣੇ ਪੈਸੇ ਦੀ ਲਿਕੁਇਡਿਟੀ ਘਟਾ ਰਹੇ ਹੋ, ਉਹ ਪੈਸਾ ਫਸਾ ਰਹੇ ਹੋ।
ਓਕੇ, ਇਸ ਜਾਣਕਾਰੀ ਵਿੱਚ ਇੱਕ ਪੰਜ ਸਟੈਪ ਪਲਾਨ ਜਿਹਾ ਵੀ ਦੱਸਿਆ ਗਿਆ ਸੀ, ਉਹ ਕੀ ਹੈ? ਥੋੜਾ ਉਹਦੇ ਬਾਰੇ ਦੱਸੋਗੇ?
ਹਾਂ, ਉਹ ਇੱਕ ਤਰ੍ਹਾਂ ਦਾ ਐਕਸ਼ਨ ਪਲਾਨ ਹੈ। ਪਹਿਲਾ ਸਟੈਪ, ਆਪਣੀ ਮਾਰਟਗੇਜ ਵਿੱਚ ਐਕਸਟਰਾ ਪੈਸੇ ਪਾਉਣੇ ਬੰਦ ਕਰੋ।
ਠੀਕ ਹੈ।
ਦੂਜਾ, ਇੱਕ ਬ੍ਰੋਕਰੇਜ ਅਕਾਊਂਟ ਖੋਲੋ ਜਿੱਥੇ ਡ੍ਰਿਪ ਦੀ ਫੈਸਿਲਿਟੀ ਹੋਵੇ, ਮਤਲਬ ਡਿਵੀਡੈਂਡ ਰੀਇਨਵੈਸਟਮੈਂਟ ਆਪਣੇ ਆਪ ਹੁੰਦਾ ਰਹੇ।
ਗੌਟ ਇਟ.
ਤੀਜਾ, ਉਹੀ ਰਕਮ ਜਿਹੜੀ ਤੁਸੀਂ ਮਾਰਟਗੇਜ 'ਚ ਐਕਸਟਰਾ ਪਾਉਣੀ ਸੀ, ਉਹ ਹੁਣ ਹਰ ਮਹੀਨੇ ਕਿਸੇ ਹਾਈ ਯੀਲਡ E T F ਜਿਵੇਂ J E P Q ਜਾਂ J E P I ਵਿੱਚ ਪਾਉਣੀ ਸ਼ੁਰੂ ਕਰੋ ਤੇ ਡਿਵੀਡੈਂਡਸ ਨੂੰ ਰੀਇਨਵੈਸਟ ਕਰਦੇ ਰਹੋ।
ਲਗਾਤਾਰ।
ਹਾਂਜੀ, ਲਗਾਤਾਰ। ਚੌਥਾ, ਆਪਣੀ ਡਿਵੀਡੈਂਡ ਇਨਕਮ ਨੂੰ ਟਰੈਕ ਕਰੋ। ਦੇਖੋ ਕਿ ਉਹ ਤੁਹਾਡੀ ਮਾਰਟਗੇਜ ਪੇਮੈਂਟ ਦੇ ਮੁਕਾਬਲੇ ਕਿੰਨੀ ਕੁ ਵਧ ਰਹੀ ਹੈ।
ਓਕੇ, ਨਿਗਰਾਨੀ ਰੱਖਣੀ ਹੈ।
ਬਿਲਕੁਲ। ਤੇ ਪੰਜਵਾਂ ਸਟੈਪ, ਤਿੰਨ ਚਾਰ ਸਾਲਾਂ ਬਾਅਦ ਜਦੋਂ ਤੁਹਾਡਾ ਪੋਰਟਫੋਲੀਓ ਇੱਕ ਰੀਜ਼ਨੇਬਲ ਸਾਈਜ਼ ਦਾ ਹੋ ਜਾਵੇ, ਮੰਨ ਲਓ ਅੱਸੀ ਹਜ਼ਾਰ ਡਾਲਰ ਤੋਂ ਇੱਕ ਪੰਜਾਹ ਹਜ਼ਾਰ ਡਾਲਰ ਦੇ ਵਿੱਚ, ਤਾਂ S P L C ਲੈਣ ਬਾਰੇ ਸੋਚੋ ਜੇ ਲੋੜ ਹੋਵੇ।
ਹੂੰ ਇਹ ਤਾਂ ਕਾਫੀ ਸਟਰਕਚਰਡ ਅਪਰੋਚ ਲੱਗ ਰਹੀ ਹੈ, ਪਰ ਇਹਦੇ ਵਿੱਚ ਕੁਝ ਗਲਤੀਆਂ ਵੀ ਹੋ ਸਕਦੀਆਂ ਨੇ, ਕਾਮਨ ਮਿਸਟੇਕਸ ਜਿਨ੍ਹਾਂ ਤੋਂ ਬਚਣਾ ਚਾਹੀਦਾ?
ਹਾਂਜੀ, ਬਿਲਕੁਲ। ਕੁਝ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਪਹਿਲੀ ਗੱਲ, ਇਹਨਾਂ E T Fs ਨੂੰ ਆਪਣਾ ਸੇਵਿੰਗਸ ਅਕਾਊਂਟ ਨਾ ਸਮਝੋ। ਇਹ ਇਨਵੈਸਟਮੈਂਟ ਹੈ।
ਮਤਲਬ?
ਮਤਲਬ ਸ਼ਾਰਟ ਟਰਮ ਵਿੱਚ ਮਾਰਕੀਟ ਥੱਲੇ ਉੱਤੇ ਹੋ ਸਕਦੀ ਹੈ। ਪੰਜ ਦਸ ਪਰਸੈਂਟ ਦੀ ਗਿਰਾਵਟ ਆਮ ਗੱਲ ਹੈ, ਘਬਰਾਉਣਾ ਨਹੀਂ। ਇਹ ਤਿੰਨ ਤੋਂ ਪੰਜ ਸਾਲ ਦੀ ਇਨਕਮ ਸਟ੍ਰੈਟਜੀ ਹੈ, ਲੌਂਗ ਟਰਮ ਸੋਚਣਾ ਪੈਣਾ।
ਠੀਕ ਹੈ, ਸ਼ਾਰਟ ਟਰਮ ਵੋਲੈਟਿਲਿਟੀ ਤੋਂ ਘਬਰਾਉਣਾ ਨਹੀਂ।
ਦੂਜੀ ਗੱਲ, ਡਿਵੀਡੈਂਡਸ ਨੂੰ ਰੀਇਨਵੈਸਟ ਕਰਨਾ ਜਲਦੀ ਬੰਦ ਨਾ ਕਰੋ। ਜਿਵੇਂ ਆਪਾਂ ਗੱਲ ਕੀਤੀ, ਕੰਪਾਊਂਡਿੰਗ ਦੀ ਅਸਲ ਤਾਕਤ ਤਿੰਨ ਚਾਰ ਸਾਲਾਂ ਬਾਅਦ ਹੀ ਦਿਖਣੀ ਸ਼ੁਰੂ ਹੁੰਦੀ ਹੈ।
ਹਾਂ, ਉਹ ਸਨੋਬਾਲ ਇਫੈਕਟ।
ਬਿਲਕੁਲ। ਤੀਜੀ ਗੱਲ, ਮਾਰਕੀਟ ਨੂੰ ਟਾਈਮ ਕਰਨ ਦੀ ਕੋਸ਼ਿਸ਼ ਨਾ ਕਰੋ। ਕੋਈ ਨਹੀਂ ਦੱਸ ਸਕਦਾ ਕਿ ਮਾਰਕੀਟ ਕਦੋਂ ਥੱਲੇ ਜਾਊ, ਕਦੋਂ ਉੱਤੇ। ਬਸ ਲਗਾਤਾਰ ਡਿਸਪਲਿਨ ਤਰੀਕੇ ਨਾਲ ਇਨਵੈਸਟ ਕਰਦੇ ਰਹੋ।
Okay, consistency is key.
ਹੂੰ ਹੂੰ ਹਾਂਜੀ। ਤੇ ਚੌਥੀ ਤੇ ਬਹੁਤ ਇੰਪੋਰਟੈਂਟ ਗਲਤੀ ਜਿਸ ਤੋਂ ਬਚਣਾ ਹੈ, ਜਦੋਂ ਤੁਹਾਡਾ ਪੋਰਟਫੋਲੀਓ ਵੱਡਾ ਹੋ ਜਾਵੇ ਤਾਂ ਸਾਰਾ ਪੈਸਾ ਕਢਵਾ ਕੇ ਮਾਰਟਗੇਜ ਪੇ ਆਫ ਕਰਨ ਦੀ ਨਾ ਸੋਚੋ।
ਅੱਛਾ, ਕਿਉਂ ਨਹੀਂ?
ਕਿਉਂਕਿ ਤੁਸੀਂ ਉਹ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਨੂੰ ਹੀ ਮਾਰ ਰਹੇ ਹੋਵੋਗੇ।
ਉਹ ਪੋਰਟਫੋਲੀਓ ਹੁਣ ਤੁਹਾਡੇ ਲਈ ਇਨਕਮ ਜਨਰੇਟ ਕਰ ਰਿਹਾ ਹੈ, ਉਹਨੂੰ ਕੰਮ ਕਰਨ ਦਿਓ। ਇਹ ਉਸੇ ਤਰ੍ਹਾਂ ਹੈ ਜਿਵੇਂ ਕੋਈ ਫਲ ਦੇਣ ਵਾਲੇ ਦਰਖਤ ਨੂੰ ਪਹਿਲਾ ਫਲ ਲੱਗਣ ਤੇ ਹੀ ਵੱਢ ਦੇਵੇ।
ਹਮ ਬਹੁਤ ਵਧੀਆ ਐਨਾਲੋਜੀ ਹੈ। ਮਤਲਬ ਉਸ ਨੂੰ ਵਧਣ ਫੁੱਲਣ ਦਿਓ।
ਬਿਲਕੁਲ।
ਹਮ ਤਾਂ ਫਿਰ ਅੱਜ ਦੀ ਸਾਰੀ ਗੱਲਬਾਤ ਦਾ ਨਿਚੋੜ, ਮੇਨ ਟੇਕਅਵੇ ਕੀ ਹੈ?
ਦੇਖੋ, ਮੇਨ ਗੱਲ ਇਹ ਹੈ ਕਿ ਮਾਰਟਗੇਜ ਨੂੰ ਦੁਸ਼ਮਣ ਸਮਝਣ ਦੀ ਲੋੜ ਨਹੀਂ, ਉਹ ਇੱਕ ਟੂਲ ਹੋ ਸਕਦਾ ਹੈ। ਜਿਹੜਾ ਐਕਸਟਰਾ ਪੈਸਾ ਆਪਾਂ ਉਹਦੇ ਵਿੱਚ ਪਾ ਰਹੇ ਸੀ, ਉਹ ਅਸਲ ਵਿੱਚ ਮਿਸਯੂਜ਼ਡ ਕੈਪੀਟਲ ਹੈ, ਪੈਸਾ ਜਿਸ ਨੂੰ ਬਿਹਤਰ ਤਰੀਕੇ ਨਾਲ ਜ਼ਿਆਦਾ ਕਮਾਈ ਲਈ ਵਰਤਿਆ ਜਾ ਸਕਦਾ ਹੈ।
ਮਤਲਬ ਮਕਸਦ ਸਿਰਫ ਮਾਰਟਗੇਜ ਖਤਮ ਕਰਨਾ ਨਹੀਂ।
ਨਹੀਂ, ਮਕਸਦ ਹੈ ਉਸ ਤੋਂ ਵੱਧ ਕਮਾਣਾ, ਇੱਕ ਵੈਲਥ ਮਸ਼ੀਨ ਬਣਾਉਣਾ, ਇੱਕ ਅਜਿਹਾ ਸਿਸਟਮ ਜੋ ਤੁਹਾਡੇ ਲਈ ਪੈਸਾ ਕਮਾਵੇ।
ਤਾਂ ਇਸ ਸਟ੍ਰੈਟਜੀ ਨਾਲ ਜੇ ਸਭ ਠੀਕ ਰਹੇ ਤਾਂ ਮਾਰਟਗੇਜ ਇੱਕ ਤਰ੍ਹਾਂ ਨਾਲ ਇਰੈਲੇਵੈਂਟ ਬਣ ਸਕਦੀ ਹੈ। ਮਤਲਬ ਉਹ ਹੈਗੀ ਤਾਂ ਹੈ, ਪਰ ਉਹਦਾ ਭਾਰ ਤੁਹਾਡੀ ਜੇਬ ਤੇ ਨਹੀਂ ਪੈ ਰਿਹਾ।
ਬਿਲਕੁਲ, ਉਹਦਾ ਭਾਰ ਤੁਹਾਡੀ ਇਨਵੈਸਟਮੈਂਟ ਚੁੱਕ ਰਹੀ ਹੈ।
ਜਾਂਦੇ ਜਾਂਦੇ ਇੱਕ ਆਖਰੀ ਸਵਾਲ ਮਨ 'ਚ ਆ ਰਿਹਾ ਸੋਚਣ ਲਈ, ਕਿ ਸਾਨੂੰ ਸਿਰਫ ਕਰਜ਼ਾ, ਡੈਟ ਖਤਮ ਕਰਨ ਤੇ ਹੀ ਫੋਕਸ ਕਰਨਾ ਚਾਹੀਦਾ ਹੈ ਜਾਂ ਫਿਰ ਇਨਕਮ ਪੈਦਾ ਕਰਨ ਵਾਲੇ ਐਸੈਟਸ ਬਣਾਉਣ ਤੇ ਜ਼ਿਆਦਾ ਜ਼ੋਰ ਦੇਣਾ ਚਾਹੀਦਾ ਹੈ? ਕੀ ਇਹ ਸੋਚ ਫਾਈਨੈਂਸ਼ੀਅਲ ਫਰੀਡਮ ਨੂੰ ਦੇਖਣ ਦਾ ਸਾਡਾ ਨਜ਼ਰੀਆ ਬਦਲ ਸਕਦੀ ਹੈ?
ਇਹ ਬਹੁਤ ਵਧੀਆ ਸਵਾਲ ਹੈ ਸੋਚਣ ਲਈ ਕਿ ਡੈਟ ਨੂੰ ਸਿਰਫ ਖਤਮ ਕਰਨਾ ਹੈ ਜਾਂ ਉਹਨੂੰ ਲਿਵਰੇਜ ਕਰਕੇ ਹੋਰ ਐਸੈਟਸ ਬਣਾਉਣੇ ਨੇ। ਇਸ ਬਾਰੇ ਸੋਚ ਵਿਚਾਰ ਕਰਨਾ ਬਣਦਾ ਹੈ।